ਤੂੰ ਜੁਗ ਜੁਗ ਜੀਵੇਂ। ਯਾਰ ਸੱਚੀ ਘੈਂਟ ਆ ਇਹ ਬੰਦਾ, ਜੋ ਦਿਲ 'ਚ ਆ ਉਹੀ ਜ਼ਬਾਨ ਤੇ ਆ। ਕੋਈ ਇਹ ਨਹੀਂ ਕਲਾਕਾਰਾਂ ਵਾਲੀ ਗੱਲ, ਜਿੱਥੇ ਬੈਠ ਕੇ ਰੋਟੀ ਖਾਣੀ ਉੱਥੇ ਹੀ ਬੈਠ ਕੇ ਖਾ ਲੈਣਾ। ਅਪ੍ਰੈਲ ਵਾਲੇ ਹੁੰਦੇ ਹੀ ਏਦਾਂ, ਹਨਾ? ਮੈਂ ਵੀ ਅਪ੍ਰੈਲ ਜਾਣਾ, ਅੱਠ ਅਪ੍ਰੈਲ ਦਾ ਸੀ ਮੇਰਾ birthday.
Gulab Sidhu Punjabi music industry ਦਾ ਇੱਕ ਵੱਡਾ ਨਾਮ। ਉਹਨਾਂ ਦੇ ਗੀਤ ਸਿਰਫ ਸੁਣਨ ਵਾਲੇ ਨਹੀਂ, ਫੀਲ ਕਰਦੇ ਨੇ ਲੋਕ। ਜਿੱਥੇ ਵੀ ਉਹਦਾ ਨਵਾਂ ਟਰੈਕ ਆਉਂਦਾ ਹੈ, ਫੈਨਸ ਉਹਨੂੰ ਖੂਬ ਪਿਆਰ ਦਿੰਦੇ ਨੇ ਤੇ ਸਿਰਫ ਲੋਕ ਹੀ ਨਹੀਂ ਬਲਕਿ ਹਰ ਇੱਕ ਸਿੰਗਰ ਉਹਨਾਂ ਦੀ ਰਿਸਪੈਕਟ ਕਰਦਾ ਹੈ। ਹੁਣ ਹਾਲ ਹੀ 'ਚ Gulab Sidhu ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹ ਵੀਡੀਓ ਉਹਨਾਂ ਦੇ ਜਨਮਦਿਨ ਵਾਲੇ ਦਿਨ ਦੀ ਹੈ, ਪਰ ਗੱਲ ਸਿਰਫ ਬਰਥਡੇ ਸੈਲੀਬ੍ਰੇਸ਼ਨ ਦੀ ਨਹੀਂ। ਉਹਨਾਂ ਨੇ ਆਪਣੇ ਜਨਮਦਿਨ ਨੂੰ ਇੱਕ ਸਪੈਸ਼ਲ ਮੌਕੇ ਵਾਂਗ ਸੈਲੀਬ੍ਰੇਟ ਕੀਤਾ, ਗਿਆਰਾਂ ਕੁੜੀਆਂ ਦਾ ਵਿਆਹ ਕਰਾ ਕੇ। ਇਹ ਕੰਮ ਸਿਰਫ ਇੱਕ ਸੁਪਰਸਟਾਰ ਦਾ ਨਹੀਂ ਬਲਕਿ ਵੱਡੇ ਦਿਲ ਵਾਲੇ ਇਨਸਾਨ ਦੀ ਨਿਸ਼ਾਨੀ ਹੈ। ਜਿਸ ਸਮੇਂ ਜ਼ਿਆਦਾਤਰ ਲੋਕ ਆਪਣੀ ਬਰਥਡੇ ਪਾਰਟੀ ਵਿੱਚ ਖੁਦ ਇੰਜੋਏ ਕਰਦੇ ਨੇ, ਉੱਥੇ Gulab Sidhu ਨੇ ਆਪਣੀ ਖੁਸ਼ੀ ਕਿਸੇ ਹੋਰ ਦੀ ਜ਼ਿੰਦਗੀ ਸਵਾਰਨ ਚ ਲਾਈ। ਉਸੇ ਸਮੇਂ ਉੱਥੇ ਇੱਕ ਮਹਿਫਿਲ ਵੀ ਸਜੀ, ਜਿੱਥੇ gkhan ਵੀ ਪਹੁੰਚੇ ਹੋਏ ਸਨ। ਦੋਵਾਂ ਨੇ ਸਟੇਜ ਸ਼ੇਅਰ ਕੀਤਾ, ਆਪਣੇ ਆਪਣੇ ਹਿੱਟ ਗੀਤ ਗਾਏ ਤੇ ਫੈਨਸ ਨੂੰ ਫੁੱਲੀ ਐਂਟਰਟੇਨ ਕੀਤਾ। ਇਹ ਮੰਜ਼ਰ ਬਿਲਕੁਲ ਵੀ ਮਿਸ ਕਰਨ ਵਾਲਾ ਨਹੀਂ ਸੀ। gkhan ਨੇ ਵੀ ਇਸ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਪੋਸਟ ਕੀਤਾ ਤੇ ਕਿਹਾ ਕਿ Gulab Sidhu ਨਾ ਸਿਰਫ ਵਧੀਆ ਆਰਟਿਸਟ ਨੇ, ਸਗੋਂ ਵਧੀਆ ਇਨਸਾਨ ਵੀ ਨੇ। ਇਹ ਵੀਡੀਓ ਸਾਡੇ Punjabi ਕਲਚਰ, ਬ੍ਰਦਰਹੁੱਡ ਤੇ ਹਿਊਮੈਨਿਟੀ ਦੀ ਸੱਚੀ ਐਗਜ਼ਾਮਪਲ ਹੈ।
ਤੂੰ ਜੁਗ ਜੁਗ ਜੀਵੇਂ। ਯਾਰ ਸੱਚੀ ਘੈਂਟ ਆ ਇਹ ਬੰਦਾ, ਜੋ ਦਿਲ 'ਚ ਆ ਉਹੀ ਜ਼ਬਾਨ ਤੇ ਆ। ਕੋਈ ਇਹ ਨਹੀਂ ਕਲਾਕਾਰਾਂ ਵਾਲੀ ਗੱਲ, ਜਿੱਥੇ ਬੈਠ ਕੇ ਰੋਟੀ ਖਾਣੀ ਉੱਥੇ ਹੀ ਬੈਠ ਕੇ ਖਾ ਲੈਣਾ। ਅਪ੍ਰੈਲ ਵਾਲੇ ਹੁੰਦੇ ਹੀ ਏਦਾਂ, ਹਨਾ? ਮੈਂ ਵੀ ਅਪ੍ਰੈਲ ਜਾਣਾ, ਅੱਠ ਅਪ੍ਰੈਲ ਦਾ ਸੀ ਮੇਰਾ ਬਰਥਡੇ, ਤਾਂ ਤਾਰੀਫ ਜੀ ਕਰੀ ਜਾਣਾ। ਜਿੰਦ ਯਾਰੀਆਂ ਦੇ ਨਾਂ ਤੇ ਕੁਰਬਾਨ ਕੀਤਾ ਕਰੀ ਦੀ, ਤੇਰੇ ਯਾਰੇ ਗੁਣ ਕੇ ਉਹ ਜ਼ੁਬਾਨ ਕਿੱਦਾਂ ਕਰੀ ਦੀ। ਲੱਭਦੀ ਫਿਰਦੀ ਦਿਲ ਦਾ ਜਾਨੀ, ਹਵਾ ਦੀ ਉੱਡਦੀ ਲੱਭਦੀ ਫਿਰਦੀ, ਗੋਰਾ ਰੰਗ ਸ਼ਰਬਤੀ ਅੱਖੀਆਂ, ਗੋਰੀ ਗਰਦਨ ਕਾਲੀ ਕਾਨੀ। ਜੀ ਕਰਦਾ ਮੈਂ ਕੋਠੇ ਚੜ੍ਹ ਕੇ ਹਾਏ, ਆਓ ਪਿੰਡ ਵਿੱਚ ਦੇ ਦਿਆਂ।
ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ। ਤੂੰ ਜੁਗ ਜੁਗ ਜੀਵੇਂ। ਯਾਰ ਸੱਚੀ ਘੈਂਟ ਆ ਇਹ ਬੰਦਾ, ਜੋ ਦਿਲ 'ਚ ਆ ਉਹੀ ਜ਼ਬਾਨ ਤੇ ਆ। ਕੋਈ ਇਹ ਨਹੀਂ ਕਲਾਕਾਰਾਂ ਵਾਲੀ ਗੱਲ, ਜਿੱਥੇ ਬੈਠ ਕੇ ਰੋਟੀ ਖਾਣੀ ਉੱਥੇ ਹੀ ਬੈਠ ਕੇ ਖਾ ਲੈਣਾ। ਅਪ੍ਰੈਲ ਵਾਲੇ ਹੁੰਦੇ ਹੀ ਏਦਾਂ, ਹਨਾ? ਮੈਂ ਵੀ ਅਪ੍ਰੈਲ ਚ ਨਾ, ਅੱਠ ਅਪ੍ਰੈਲ ਦਾ ਸੀ ਮੇਰਾ ਬਰਥਡੇ।
Gulab Sidhu Punjabi music industry ਦਾ ਇੱਕ ਵੱਡਾ ਨਾਮ। ਉਹਨਾਂ ਦੇ ਗੀਤ ਸਿਰਫ ਸੁਣਨ ਵਾਲੇ ਨਹੀਂ, ਫੀਲ ਕਰਦੇ ਨੇ ਲੋਕ। ਜਿੱਥੇ ਵੀ ਉਹਦਾ ਨਵਾਂ ਟਰੈਕ ਆਉਂਦਾ ਹੈ, ਫੈਨਸ ਉਹਨੂੰ ਖੂਬ ਪਿਆਰ ਦਿੰਦੇ ਨੇ ਤੇ ਸਿਰਫ ਲੋਕ ਹੀ ਨਹੀਂ ਬਲਕਿ ਹਰ ਇੱਕ ਸਿੰਗਰ ਉਹਨਾਂ ਦੀ ਰਿਸਪੈਕਟ ਕਰਦਾ ਹੈ। ਹੁਣ ਹਾਲ ਹੀ 'ਚ Gulab Sidhu ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹ ਵੀਡੀਓ ਉਹਨਾਂ ਦੇ ਜਨਮਦਿਨ ਵਾਲੇ ਦਿਨ ਦੀ ਹੈ, ਪਰ ਗੱਲ ਸਿਰਫ ਬਰਥਡੇ ਸੈਲੀਬ੍ਰੇਸ਼ਨ ਦੀ ਨਹੀਂ। ਉਹਨਾਂ ਨੇ ਆਪਣੇ ਜਨਮਦਿਨ ਨੂੰ ਇੱਕ ਸਪੈਸ਼ਲ ਮੌਕੇ ਵਾਂਗ ਸੈਲੀਬ੍ਰੇਟ ਕੀਤਾ, ਗਿਆਰਾਂ ਕੁੜੀਆਂ ਦਾ ਵਿਆਹ ਕਰਾ ਕੇ। ਇਹ ਕੰਮ ਸਿਰਫ ਇੱਕ ਸੁਪਰਸਟਾਰ ਦਾ ਨਹੀਂ ਬਲਕਿ ਵੱਡੇ ਦਿਲ ਵਾਲੇ ਇਨਸਾਨ ਦੀ ਨਿਸ਼ਾਨੀ ਹੈ। ਜਿਸ ਸਮੇਂ ਜ਼ਿਆਦਾਤਰ ਲੋਕ ਆਪਣੀ ਬਰਥਡੇ ਪਾਰਟੀ ਵਿੱਚ ਖੁਦ ਇੰਜੋਏ ਕਰਦੇ ਨੇ, ਉੱਥੇ Gulab Sidhu ਨੇ ਆਪਣੀ ਖੁਸ਼ੀ ਕਿਸੇ ਹੋਰ ਦੀ ਜ਼ਿੰਦਗੀ ਸਵਾਰਨ ਚ ਲਾਈ। ਉਸੇ ਸਮੇਂ ਉੱਥੇ ਇੱਕ ਮਹਿਫਿਲ ਵੀ ਸਜੀ, ਜਿੱਥੇ gkhan ਵੀ ਪਹੁੰਚੇ ਹੋਏ ਸਨ। ਦੋਵਾਂ ਨੇ ਸਟੇਜ ਸ਼ੇਅਰ ਕੀਤਾ, ਆਪਣੇ ਆਪਣੇ ਹਿੱਟ ਗੀਤ ਗਾਏ ਤੇ ਫੈਨਸ ਨੂੰ ਫੁੱਲੀ ਐਂਟਰਟੇਨ ਕੀਤਾ। ਇਹ ਮੰਜ਼ਰ ਬਿਲਕੁਲ ਵੀ ਮਿਸ ਕਰਨ ਵਾਲਾ ਨਹੀਂ ਸੀ। gkhan ਨੇ ਵੀ ਇਸ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਪੋਸਟ ਕੀਤਾ ਤੇ ਕਿਹਾ ਕਿ Gulab Sidhu ਨਾ ਸਿਰਫ ਵਧੀਆ ਆਰਟਿਸਟ ਨੇ, ਸਗੋਂ ਵਧੀਆ ਇਨਸਾਨ ਵੀ ਨੇ। ਇਹ ਵੀਡੀਓ ਸਾਡੇ Punjabi ਕਲਚਰ, ਬ੍ਰਦਰਹੁੱਡ ਤੇ ਹਿਊਮੈਨਿਟੀ ਦੀ ਸੱਚੀ ਐਗਜ਼ਾਮਪਲ ਹੈ।
ਤੂੰ ਜੁਗ ਜੁਗ ਜੀਵੇਂ। ਯਾਰ ਸੱਚੀ ਘੈਂਟ ਆ ਇਹ ਬੰਦਾ, ਜੋ ਦਿਲ 'ਚ ਆ ਉਹੀ ਜ਼ਬਾਨ ਤੇ ਆ। ਕੋਈ ਇਹ ਨਹੀਂ ਕਲਾਕਾਰਾਂ ਵਾਲੀ ਗੱਲ, ਜਿੱਥੇ ਬੈਠ ਕੇ ਰੋਟੀ ਖਾਣੀ ਉੱਥੇ ਹੀ ਬੈਠ ਕੇ ਖਾ ਲੈਣਾ। ਅਪ੍ਰੈਲ ਵਾਲੇ ਹੁੰਦੇ ਹੀ ਏਦਾਂ, ਹਨਾ? ਮੈਂ ਵੀ ਅਪ੍ਰੈਲ ਚ ਨਾ, ਅੱਠ ਅਪ੍ਰੈਲ ਦਾ ਸੀ ਮੇਰਾ ਬਰਥਡੇ, ਤਾਂ ਤਾਰੀਫ ਜੀ ਕਰੀ ਜਾਂਦਾ। ਜਿੰਦ ਯਾਰੀਆਂ ਦੇ ਨਾਂ ਤੇ ਕੁਰਬਾਨ ਕੀਤਾ ਕਰੀ ਦੀ, ਤੇਰੇ ਯਾਰੇ ਗੁਣ ਕੇ ਉਹ ਜ਼ੁਬਾਨ ਕਿੱਦਾਂ ਕਰੀ ਦੀ। ਲੱਭਦੀ ਫਿਰਦੀ ਦਿਲਦਾਰ ਜਾਨੀ, ਹਵਾ 'ਚ ਉੱਡਦੀ ਲੱਭਦੀ ਫਿਰਦੀ, ਗੋਰਾ ਰੰਗ ਸ਼ਰਬਤੀ ਅੱਖੀਆਂ, ਗੋਰੀ ਗਰਦਨ ਕਾਲੀ ਕਾਨੀ। ਜੀ ਕਰਦਾ ਮੈਂ ਕੋਠੇ ਚੜ੍ਹ ਕੇ ਹਾਏ।
ਆਓ ਪਿੰਡ ਵਿੱਚ ਦੇ ਦੇ ਹੋਕਾ। ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ। ਤੂੰ ਜੁਗ ਜੁਗ ਜੀਵੇਂ। ਯਾਰ ਸੱਚੀ ਘੈਂਟ ਹੈ ਇਹ ਬੰਦਾ, ਜੋ ਦਿਲ 'ਚ ਆ ਉਹੀ ਜ਼ਬਾਨ ਤੇ ਆ। ਕੋਈ ਇਹ ਨਹੀਂ ਕਲਾਕਾਰਾਂ ਵਾਲੀ ਗੱਲ, ਜਿੱਥੇ ਬੈਠ ਕੇ ਰੋਟੀ ਖਾਣੀ ਉੱਥੇ ਹੀ ਬੈਠ ਕੇ ਖਾ ਲੈਣਾ। ਅਪ੍ਰੈਲ ਵਾਲੇ ਹੁੰਦੇ ਹੀ ਏਦਾਂ ਹਨਾ। ਮੈਂ ਵੀ ਅਪ੍ਰੈਲ ਚ ਨਾ, ਅੱਠ ਅਪ੍ਰੈਲ ਦਾ ਸੀ ਮੇਰਾ birthday.
Gulab Sidhu Punjabi music industry ਦਾ ਇੱਕ ਵੱਡਾ ਨਾਮ। ਉਹਨਾਂ ਦੇ ਗੀਤ ਸਿਰਫ ਸੁਣਨ ਵਾਲੇ ਨਹੀਂ, ਫੀਲ ਕਰਦੇ ਨੇ ਲੋਕ। ਜਿੱਥੇ ਵੀ ਉਹਦਾ ਨਵਾਂ ਟਰੈਕ ਆਉਂਦਾ ਹੈ, ਫੈਨਸ ਉਹਨੂੰ ਖੂਬ ਪਿਆਰ ਦਿੰਦੇ ਨੇ ਤੇ ਸਿਰਫ ਲੋਕ ਹੀ ਨਹੀਂ ਬਲਕਿ ਹਰੇਕ ਸਿੰਗਰ ਉਹਨਾਂ ਦੀ ਰਿਸਪੈਕਟ ਕਰਦਾ ਹੈ। ਹੁਣ ਹਾਲ ਹੀ 'ਚ Gulab Sidhu ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹ ਵੀਡੀਓ ਉਹਨਾਂ ਦੇ ਜਨਮਦਿਨ ਵਾਲੇ ਦਿਨ ਦੀ ਹੈ, ਪਰ ਗੱਲ ਸਿਰਫ ਬਰਥਡੇ ਸੈਲੀਬ੍ਰੇਸ਼ਨ ਦੀ ਨਹੀਂ, ਉਹਨਾਂ ਨੇ ਆਪਣੇ ਜਨਮਦਿਨ ਨੂੰ ਇੱਕ ਸਪੈਸ਼ਲ ਮੌਕੇ ਵਾਂਗ ਸੈਲੀਬ੍ਰੇਟ ਕੀਤਾ, ਗਿਆਰਾਂ ਕੁੜੀਆਂ ਦਾ ਵਿਆਹ ਕਰਾ ਕੇ। ਇਹ ਕੰਮ ਸਿਰਫ ਇੱਕ ਸੁਪਰਸਟਾਰ ਦਾ ਨਹੀਂ ਬਲਕਿ ਵੱਡੇ ਦਿਲ ਵਾਲੇ ਇਨਸਾਨ ਦੀ ਨਿਸ਼ਾਨੀ ਹੈ। ਜਿਸ ਸਮੇਂ ਜ਼ਿਆਦਾਤਰ ਲੋਕ ਆਪਣੀ ਬਰਥਡੇ ਪਾਰਟੀ ਵਿੱਚ ਖੁਦ ਇੰਜੋਏ ਕਰਦੇ ਨੇ, ਉੱਥੇ Gulab Sidhu ਨੇ ਆਪਣੀ ਖੁਸ਼ੀ ਕਿਸੇ ਹੋਰ ਦੀ ਜ਼ਿੰਦਗੀ ਸਵਾਰਨ ਚ ਲਾਈ। ਉਸੇ ਸਮੇਂ ਉੱਥੇ ਇੱਕ ਮਹਿਫਿਲ ਵੀ ਸਜੀ, ਜਿੱਥੇ gkhan ਵੀ ਪਹੁੰਚੇ ਹੋਏ ਸਨ। ਦੋਵਾਂ ਨੇ ਸਟੇਜ ਸ਼ੇਅਰ ਕੀਤਾ, ਆਪਣੇ ਆਪਣੇ ਹਿੱਟ ਗੀਤ ਗਾਏ ਤੇ ਫੈਨਸ ਨੂੰ ਫੁੱਲੀ ਐਂਟਰਟੇਨ ਕੀਤਾ। ਇਹ ਮੰਜ਼ਰ ਬਿਲਕੁਲ ਵੀ ਮਿਸ ਕਰਨ ਵਾਲਾ ਨਹੀਂ ਸੀ। gkhan ਨੇ ਵੀ ਇਸ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਪੋਸਟ ਕੀਤਾ ਤੇ ਕਿਹਾ ਕਿ Gulab Sidhu ਨਾ ਸਿਰਫ ਵਧੀਆ ਆਰਟਿਸਟ ਨੇ, ਸਗੋਂ ਵਧੀਆ ਇਨਸਾਨ ਵੀ ਨੇ। ਇਹ ਵੀਡੀਓ ਸਾਡੇ ਪੰਜਾਬੀ ਕਲਚਰ, ਬ੍ਰਦਰਹੁੱਡ ਤੇ ਹਿਊਮੈਨਿਟੀ ਦੀ ਸੱਚੀ ਐਗਜ਼ਾਮਪਲ ਹੈ।
ਤੂੰ ਜੁਗ ਜੁਗ ਜੀਵੇਂ। ਯਾਰ ਸੱਚੀ ਘੈਂਟ ਹੈ ਇਹ ਬੰਦਾ, ਜੋ ਦਿਲ 'ਚ ਆ ਉਹੀ ਜ਼ਬਾਨ ਤੇ ਆ। ਕੋਈ ਇਹ ਨਹੀਂ ਕਲਾਕਾਰਾਂ ਵਾਲੀ ਗੱਲ, ਜਿੱਥੇ ਬੈਠ ਕੇ ਰੋਟੀ ਖਾਣੀ ਉੱਥੇ ਹੀ ਬੈਠ ਕੇ ਖਾ ਲੈਣਾ। ਅਪ੍ਰੈਲ ਵਾਲੇ ਹੁੰਦੇ ਹੀ ਏਦਾਂ ਹਨਾ। ਮੈਂ ਵੀ ਅਪ੍ਰੈਲ ਚ ਨਾ, ਅੱਠ ਅਪ੍ਰੈਲ ਦਾ ਸੀ ਮੇਰਾ ਬਰਥਡੇ, ਤਾਂ ਤਾਰੀਫ ਜੀ ਕਰੀ ਜਾਂਦਾ। ਜਿੰਦ ਯਾਰੀਆਂ ਦੇ ਨਾਂ ਤੇ ਕੁਰਬਾਨ ਕੀਤਾ ਕਰੀ ਦੀ, ਤੇਰੇ ਯਾਰੇ ਗੁਣ ਪਿੱਛੇ ਉਹ ਜ਼ੁਬਾਨ ਕਿੱਦਾਂ ਕਰੀ ਦੀ। ਲੱਭਦੀ ਫਿਰਦੀ ਦਿਲ ਦਾ ਜਾਨੀ, ਹਵਾ 'ਚ ਉੱਡਦੀ ਲੱਭਦੀ ਫਿਰਦੀ। ਗੋਰਾ ਰੰਗ ਸ਼ਰਬਤੀ ਅੱਖੀਆਂ, ਗੋਰੀ ਗਰਦਨ ਕਾਲੀ ਕਾਨੀ। ਜੀ ਕਰਦਾ।
ਮੈਂ ਕੋਠੇ ਚੜ੍ਹ ਕੇ ਹਾਏ,
ਆਓ ਪਿੰਡ ਵਿੱਚ ਦੇ ਦੇ ਹੋਕਾ।
ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ। ਤੂੰ ਜੁਗ ਜੁਗ ਜੀਵੇਂ। ਯਾਰ ਸੱਚੀ ਘੈਂਟ ਹੈ ਇਹ ਬੰਦਾ, ਜੋ ਦਿਲ 'ਚ ਆ ਉਹੀ ਜ਼ਬਾਨ ਤੇ ਆ। ਕੋਈ ਇਹ ਨਹੀਂ ਕਲਾਕਾਰਾਂ ਵਾਲੀ ਗੱਲ, ਜਿੱਥੇ ਬੈਠ ਕੇ ਰੋਟੀ ਖਾਣੀ ਉੱਥੇ ਹੀ ਬੈਠ ਕੇ ਖਾ ਲੈਣਾ। ਅਪ੍ਰੈਲ ਵਾਲੇ ਹੁੰਦੇ ਹੀ ਏਦਾਂ, ਹਨਾ? ਮੈਂ ਵੀ ਅਪ੍ਰੈਲ ਚ ਨਾ, ਅੱਠ ਅਪ੍ਰੈਲ ਦਾ ਸੀ ਮੇਰਾ ਬਰਥਡੇ।
Gulab Sidhu Punjabi music industry ਦਾ ਇੱਕ ਵੱਡਾ ਨਾਮ। ਉਹਨਾਂ ਦੇ ਗੀਤ ਸਿਰਫ ਸੁਣਨ ਵਾਲੇ ਨਹੀਂ, ਫੀਲ ਕਰਦੇ ਨੇ ਲੋਕ। ਜਿੱਥੇ ਵੀ ਉਹਦਾ ਨਵਾਂ ਟਰੈਕ ਆਉਂਦਾ ਹੈ, ਫੈਨਸ ਉਹਨੂੰ ਖੂਬ ਪਿਆਰ ਦਿੰਦੇ ਨੇ ਤੇ ਸਿਰਫ ਲੋਕ ਹੀ ਨਹੀਂ ਬਲਕਿ ਹਰ ਇੱਕ ਸਿੰਗਰ ਉਹਨਾਂ ਦੀ ਰਿਸਪੈਕਟ ਕਰਦਾ ਹੈ। ਹੁਣ ਹਾਲ ਹੀ 'ਚ Gulab Sidhu ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹ ਵੀਡੀਓ ਉਹਨਾਂ ਦੇ ਜਨਮਦਿਨ ਵਾਲੇ ਦਿਨ ਦੀ ਹੈ, ਪਰ ਗੱਲ ਸਿਰਫ ਬਰਥਡੇ ਸੈਲੀਬ੍ਰੇਸ਼ਨ ਦੀ ਨਹੀਂ। ਉਹਨਾਂ ਨੇ ਆਪਣੇ ਜਨਮਦਿਨ ਨੂੰ ਇੱਕ ਸਪੈਸ਼ਲ ਮੌਕੇ ਵਾਂਗ ਸੈਲੀਬ੍ਰੇਟ ਕੀਤਾ, ਗਿਆਰਾਂ ਕੁੜੀਆਂ ਦਾ ਵਿਆਹ ਕਰਾ ਕੇ। ਇਹ ਕੰਮ ਸਿਰਫ ਇੱਕ ਸੁਪਰਸਟਾਰ ਦਾ ਨਹੀਂ ਬਲਕਿ ਵੱਡੇ ਦਿਲ ਵਾਲੇ ਇਨਸਾਨ ਦੀ ਨਿਸ਼ਾਨੀ ਹੈ। ਜਿਸ ਸਮੇਂ ਜ਼ਿਆਦਾਤਰ ਲੋਕ ਆਪਣੀ ਬਰਥਡੇ ਪਾਰਟੀ ਵਿੱਚ ਖੁਦ ਇੰਜੋਏ ਕਰਦੇ ਨੇ, ਉੱਥੇ Gulab Sidhu ਨੇ ਆਪਣੀ ਖੁਸ਼ੀ ਕਿਸੇ ਹੋਰ ਦੀ ਜ਼ਿੰਦਗੀ ਸਵਾਰਨ ਚ ਲਾਈ। ਉਸੇ ਸਮੇਂ ਉੱਥੇ ਇੱਕ ਮਹਿਫਿਲ ਵੀ ਸਜੀ, ਜਿੱਥੇ gkhan ਵੀ ਪਹੁੰਚੇ ਹੋਏ ਸਨ। ਦੋਵਾਂ ਨੇ ਸਟੇਜ ਸ਼ੇਅਰ ਕੀਤਾ, ਆਪਣੇ ਆਪਣੇ ਹਿੱਟ ਗੀਤ ਗਾਏ ਤੇ ਫੈਨਸ ਨੂੰ ਫੁੱਲੀ ਐਂਟਰਟੇਨ ਕੀਤਾ। ਇਹ ਮੰਜ਼ਰ ਬਿਲਕੁਲ ਵੀ ਮਿਸ ਕਰਨ ਵਾਲਾ ਨਹੀਂ ਸੀ। gkhan ਨੇ ਵੀ ਇਸ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਪੋਸਟ ਕੀਤਾ ਤੇ ਕਿਹਾ ਕਿ Gulab Sidhu ਨਾ ਸਿਰਫ ਵਧੀਆ ਆਰਟਿਸਟ ਨੇ, ਸਗੋਂ ਵਧੀਆ ਇਨਸਾਨ ਵੀ ਨੇ। ਇਹ ਵੀਡੀਓ ਸਾਡੇ Punjabi ਕਲਚਰ, ਬ੍ਰਦਰਹੁੱਡ ਤੇ ਹਿਊਮੈਨਿਟੀ ਦੀ ਸੱਚੀ ਐਗਜ਼ਾਮਪਲ ਹੈ।
ਤੂੰ ਜੁਗ ਜੁਗ ਜੀਵੇਂ। ਯਾਰ ਸੱਚੀ ਘੈਂਟ ਹੈ ਇਹ ਬੰਦਾ, ਜੋ ਦਿਲ 'ਚ ਆ ਉਹੀ ਜ਼ਬਾਨ ਤੇ ਆ। ਕੋਈ ਇਹ ਨਹੀਂ ਕਲਾਕਾਰਾਂ ਵਾਲੀ ਗੱਲ, ਜਿੱਥੇ ਬੈਠ ਕੇ ਰੋਟੀ ਖਾਣੀ ਉੱਥੇ ਹੀ ਬੈਠ ਕੇ ਖਾ ਲੈਣਾ। ਅਪ੍ਰੈਲ ਵਾਲੇ ਹੁੰਦੇ ਹੀ ਏਦਾਂ, ਹਨਾ? ਮੈਂ ਵੀ ਅਪ੍ਰੈਲ ਚ ਨਾ, ਅੱਠ ਅਪ੍ਰੈਲ ਦਾ ਸੀ ਮੇਰਾ ਬਰਥਡੇ, ਤਾਂ ਤਾਰੀਫ ਜੀ ਕਰੀ ਜਾਂਦਾ। ਜਿੰਦ ਯਾਰੀਆਂ ਦੇ ਨਾਂ ਤੇ ਕੁਰਬਾਨ ਕੀਤਾ ਕਰੀ ਦੀ, ਤੇਰੇ ਯਾਰੇ ਗੁਣ ਕੇ ਉਹ ਜ਼ੁਬਾਨ ਕਿੱਦਾਂ ਕਰੀ ਦੀ।
ਲੱਭਦੀ ਫਿਰਦੀ ਦਿਲ ਦਾ ਜਾਨੀ, ਹਵਾ ਉੱਡਦੀ ਲੱਭਦੀ ਫਿਰਦੀ, ਗੋਰਾ ਰੰਗ ਸ਼ਰਬਤੀ ਅੱਖੀਆਂ, ਗੋਰੀ ਗਰਦਨ ਕਾਲੀ ਕਾਨੀ।
ਜੀ ਕਰਦਾ ਮੈਂ ਕੋਠੇ ਚੜ੍ਹ ਕੇ ਹਾਏ,
ਆਓ ਪਿੰਡ ਵਿੱਚ ਦੇ ਦੇ ਹੋਕਾ।
ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ।